ਇੱਥੇ ਕਾਨੂੰਨ ਕੰਮ ਕਰਦਾ, ਡੈਮੋਕ੍ਰੇਸੀ ਹੈ। ਮੋਦੀ ਜੀ 'ਤੇ ਉਸ ਟਾਈਮ ਹਮਲਾ ਹੀ ਇੱਕ ਤਰ੍ਹਾਂ ਦਾ ਹੋ ਗਿਆ ਸੀ। ਅਸੀਂ ਦੇਖਿਆ ਕਿ ਜਿੱਦਾਂ ਉਹ ਮੁੜੇ ਸੀ, ਉੱਥੋਂ ਵਾਪਸ ਕੀਤੇ ਸੀ, ਔਰ ਉਸ ਤੋਂ ਬਾਅਦ ਉਹ ਸਰਕਾਰ ਮਜ਼ਾਕ ਉਡਾਉਂਦੀ ਸੀ ਉਹਨਾਂ ਗੱਲਾਂ ਦਾ ਜਿਹੜੇ ਉਸ ਵੇਲੇ ਮਿਨਿਸਟਰ ਸੀ, ਚੀਫ ਮਿਨਿਸਟਰ ਸੀ, ਔਰ ਉਹਨਾਂ 'ਤੇ ਮੁਕੱਦਮੇ ਦਰਜ ਹੋ ਰਹੇ ਆ ਔਰ ਉਹਨਾਂ ਨੂੰ ਚਾਰਜ ਕੀਤਾ ਜਾ ਰਿਹਾ। ਤੇ ਜੇ ਉਹਦੇ 'ਚ ਸੱਚਾਈ ਸੀ ਤਾਂ ਹੀ ਕੀਤਾ ਜਾ ਰਿਹਾ, ਸਾਡੀ ਤਾਂ ਸਰਕਾਰ ਨਹੀਂ ਹੈ ਪੰਜਾਬ ਦੇ ਅੰਦਰ, ਆਫਟਰ ਇਨਵੈਸਟੀਗੇਸ਼ਨ ਕੀਤਾ ਜਾ ਰਿਹਾ। ਔਰ ਇਹ ਮੇਰੇ ਖਿਆਲ ਬੜੀ ਮੰਦਭਾਗੀ ਗੱਲ ਆ, ਔਰ ਪੰਜਾਬ ਨੂੰ ਤਰੱਕੀ ਤੋਂ ਵਾਂਝਾ ਕਰਨ ਵਾਲੀਆਂ ਸਰਕਾਰਾਂ ਇੱਥੇ ਬਣ ਰਹੀਆਂ ਨੇ। ਔਰ ਅੱਜ ਜਿਹੜੀ ਸਰਕਾਰ ਆ, ਇਹ ਆਰਥਿਕ ਐਮਰਜੈਂਸੀ ਦੀ ਤਰਫ ਲੈ ਕੇ ਜਾ ਰਹੀ ਹੈ ਪੰਜਾਬ ਨੂੰ। ਔਰ ਇਹ ਤਾਂ ਆਪ ਕਦੇ ਦਿੱਲੀ ਦਾ ਚੁਣਾਵ ਲੜਨ ਲੱਗ ਜਾਂਦੇ ਆ, ਕਦੇ ਮੁੱਖ ਮੰਤਰੀ ਗੁਜਰਾਤ ਦਾ ਲੜਨ ਲੱਗ ਜਾਂਦੇ ਆ, ਤੇ ਇਹਨਾਂ ਨੂੰ ਪੰਜਾਬ ਦੀ ਚਿੰਤਾ ਨਹੀਂ। ਇਸ ਵੇਲੇ ਗੈਂਗਸਟਰ ਜਿਹੜੇ ਆ ਜਗ੍ਹਾ ਜਗ੍ਹਾ ਤੋਂ ਫਿਰੌਤੀਆਂ ਮੰਗਦੇ ਆ, ਔਰ ਪੁਲਿਸ ਦਾ ਵੀ ਬਹੁਤ ਬੁਰਾ ਹਾਲ ਆ, ਕਿਉਂਕਿ ਜਿਹੜੇ ਪੁਲਿਸ ਅਫੀਸ਼ੀਅਲਸ ਪੋਸਟਿੰਗ ਕੀਤੀਆਂ ਜਾ ਰਹੀਆਂ ਨੇ ਉਹ ਵੀ ਇਮਾਨਦਾਰੀ ਨਾਲ ਨਹੀਂ ਕੀਤੀਆਂ ਜਾ ਰਹੀਆਂ, ਉਹਦੇ 'ਚ ਵੀ ਭ੍ਰਿਸ਼ਟਾਚਾਰ ਆ, ਔਰ ਭ੍ਰਿਸ਼ਟਾਚਾਰ ਬਹੁਤ ਜ਼ਿਆਦਾ ਵੱਧ ਗਿਆ ਜਿਹੜਾ ਕਹਿੰਦੇ ਅਸੀਂ ਖਤਮ ਕਰਤਾ। ਜਿਹੜੀਆਂ ਜਿਹੜੀਆਂ ਚੀਜ਼ਾਂ ਨੂੰ ਇਹ ਕਹਿ ਕੇ ਆਏ ਸੀ, ਡਰੱਗਸ ਦਾ ਹੈ, ਉਹ ਵੀ ਬਹੁਤ ਜ਼ਿਆਦਾ ਵੱਧ ਗਿਆ। ਸਾਡੇ ਮਾਨਯੋਗ ਗਵਰਨਰ ਸਾਹਿਬ ਨੂੰ ਮੈਂ ਵੀ ਅਸੀਂ ਵੀ ਇੱਕ ਕਾਰਜਕ੍ਰਮ ਉੱਥੇ ਕੀਤਾ ਰਾਜ ਭਵਨ 'ਚ ਡਰੱਗਸ ਦੇ ਉੱਪਰ। ਬਾਕੀ ਵੀ ਉਹ ਲੱਗੇ ਰਹਿੰਦੇ ਆ, ਕਿਉਂਕਿ ਗ੍ਰਹਿ ਮੰਤਰੀ ਰਹੇ ਨੇ ਉਹ ਰਾਜਸਥਾਨ ਦੇ ਕੋਈ ਸਾਢੇ ਨੌ ਸਾਲ, ਔਰ ਉਹਨਾਂ ਨੂੰ ਕਾਫੀ ਤਜਰਬਾ। ਤੇ ਇਹ ਪੰਜਾਬ ਦੇ ਵਿੱਚ ਨਸ਼ਿਆਂ ਦਾ ਕਾਰੋਬਾਰ ਜਿਸ ਤਰ੍ਹਾਂ ਵੱਧ ਰਿਹਾ, ਇਹ ਵੀ ਪੁਲਿਸ ਅਫੀਸ਼ੀਅਲਸ, ਪੋਲੀਟੀਸ਼ੀਅਨਸ ਔਰ ਸਮਗਲਰਸ ਔਰ ਗੈਂਗਸਟਰਸ, ਇਹਨਾਂ ਦਾ ਨੈਕਸਸ ਆ। ਜਦੋਂ ਤੱਕ ਜ਼ੀਰੋ ਟੋਲਰੈਂਸ ਤੇ ਨਹੀਂ ਹਟੇਗਾ, ਔਰ ਮੈਂ ਤਾਂ ਇਹ ਸਮਝਦਾ ਕਿ ਜੋ ਉੱਥੋਂ ਦਾ ਵਿਧਾਇਕ ਹੁੰਦਾ ਨਾ, ਉਸ ਤੋਂ ਬਿਨਾਂ ਕੋਈ ਵੀ ਕ੍ਰਾਈਮ ਨਹੀਂ ਹੋ ਸਕਦਾ। ਉਹ ਸਾਡੇ ਵਿਧਾਇਕਾ ਹੈਗੀ ਇਹਨਾਂ ਦੀ ਬੀਬੀ ਨੀਨਾ ਮਿੱਤਲ ਰਾਜਪੁਰੇ ਤੋਂ, ਉਹ ਕਹਿੰਦੀ ਸੀ ਵਿਧਾਇਕ ਤੋਂ ਬਿਨਾਂ ਚੱਪਲ ਵੀ ਚੋਰੀ ਨਹੀਂ ਹੁੰਦੀ। ਔਰ ਇਹ ਗੱਲ ਸਹੀ ਆ, ਜੇ ਉਹ ਕ੍ਰਿਮੀਨਲਸ ਨੂੰ ਬਚਾਉਂਦੇ ਆ ਤਾਂ ਇਹ ਸਾਰਾ ਕੁਝ ਹੁੰਦਾ, ਤੇ ਉਹ ਇੰਟਰ ਪੋਲੀਟੀਕਲ ਇੰਟਰਫੇਰੈਂਸ ਬਹੁਤ ਜ਼ਿਆਦਾ ਖਰਾਬ ਕਰਦੀ ਹੈ। ਤਾਂ ਪੰਜਾਬ ਨੂੰ ਅਗਰ ਦਰੁਸਤ ਕਰਨਾ, ਸਿੱਧੇ ਰਸਤੇ ਤੇ ਲੈ ਕੇ ਜਾਣਾ, ਤਾਂ ਉਹਦੇ ਲਈ ਇਹਦੀ ਆਰਥਿਕਤਾ ਠੀਕ ਕਰਨੀ ਹੈ, ਉਹਦੇ ਲਈ ਇੱਥੇ ਬੀਜੇਪੀ ਦੀ ਸਰਕਾਰ ਜਿਹੜੀ ਹੈ ਉਹ ਜ਼ਰੂਰੀ ਹੈ। ਔਰ ਲੋਕ ਵੀ ਮਹਿਸੂਸ ਕਰਨ ਲੱਗ ਗਏ ਨੇ ਜਦੋਂ ਪੰਜਾਬ ਦੇ ਪਿੰਡਾਂ 'ਚ ਕਿਤੇ ਕਤਲੋਗਾਰਤ ਹੁੰਦੀ ਹੈ, ਜੋ ਹੋ ਹੀ ਰਹੀ ਹੈ, ਤਾਂ ਉਹ ਇੱਕੋ ਗੱਲ ਕਹਿੰਦੇ ਨੇ ਕਿ ਇੱਥੇ ਤਾਂ ਯੋਗੀ ਚਾਹੀਦਾ। ਉਹ ਭਾਈ ਮੋਦੀ ਨਹੀਂ ਲੈ ਕੇ ਆਉਂਗੇ ਤਾਂ ਯੋਗੀ ਕਿੱਥੋਂ ਆ ਜਾਊਗਾ? ਤਾਂ ਇਸ ਕਰਕੇ ਇਹ ਕਰਨਾ ਹੀ ਪੈਣਾ, ਔਰ ਇਸੇ ਲਈ ਭਾਰਤੀ ਜਨਤਾ ਪਾਰਟੀ ਇਕੱਲੇ ਚੱਲ ਰਹੀ ਆ, ਔਰ ਤਾਂ ਕਿ ਅਸੀਂ ਪੰਜਾਬ ਦੀ ਸੇਵਾ ਕਰ ਸਕੀਏ ਔਰ ਪੰਜਾਬ ਦੇ ਹਾਲਾਤ 'ਚ ਸੁਧਾਰ ਕਰ ਸਕੀਏ। ਹੁਣ ਅੱਜ ਸਾਡੇ ਲੋਕ ਵਿਦੇਸ਼ਾਂ ਨੂੰ ਜਾ ਰਹੇ ਆ, ਉੱਥੇ ਜਾ ਕੇ ਵੀ ਜਿਸ ਤਰ੍ਹਾਂ ਛਵੀ ਬਣ ਰਹੀ ਹੈ, ਸਿੱਖ ਹੀ ਸਿੱਖਾਂ ਨੂੰ ਬਦਨਾਮ ਕਰਨ ਲੱਗੇ ਹੋਏ ਆ, ਕੁਛ ਚੰਦ ਸਿੱਖ। ਨਹੀਂ ਤਾਂ ਸਿੱਖ ਤਾਂ ਸਭ ਤੋਂ ਜ਼ਿਆਦਾ ਦੁਨੀਆ 'ਚ ਅਗਰ ਕੋਈ ਸੈਲਰੀ ਲੈਂਦਾ ਇਸ ਵੇਲੇ, ਵੈਲ ਪੇਡ ਆ ਜਿਹੜਾ ਦੁਨੀਆ 'ਚ, ਉਹ ਵੀ ਸਿੱਖ ਆ। ਔਰ ਜਿਹੜਾ ਵਰਲਡ ਬੈਂਕ ਦਾ ਚੇਅਰਮੈਨ ਆ, ਉਹ ਵੀ ਸਿੱਖ ਆ। ਦੁਨੀਆ ਦੀਆਂ ਸਰਕਾਰਾਂ 'ਚ ਵੀ ਸਿੱਖ ਨੇ। ਪੰਜ ਮੈਂ ਪੰਜਾਬੀ ਤੋਂ ਹਟ ਕੇ ਗੱਲ ਕਰ ਰਿਹਾ ਇਸ ਵੇਲੇ ਤੇ, ਪਰ ਇਹ ਕੀ ਹੋ ਰਿਹਾ ਆ? ਮੈਨੂੰ ਹੁਣੇ ਹੀ ਉਹ ਜਸਵੰਤ ਸਿੰਘ ਖਾਲੜਾ ਦੀ ਫਿਲਮ ਤੇ ਮੇਰੇ ਕੋਲੋਂ ਫੋਨੋਂ ਮੇਰਾ ਖਿਆਲ ਆ ਵੀ ਦਸ ਬਾਰਾਂ ਚੈਨਲ ਸਵੇਰ ਦੇ ਲੈ ਚੁੱਕੇ ਆ।
ਹੂੰ।
ਹੁਣ ਤੁਸੀਂ ਦੱਸੋ ਵੀ ਮੈਂ ਤਾਂ ਇਹ ਨੋਨ ਫੈਕਟ ਆ ਕਿ ਉਹ ਹਿਊਮਨ ਐਕਟਿਵਿਸਟ ਸੀ
ਹੂੰ।
ਔਰ ਹਿਊਮਨ ਰਾਈਟਸ ਦੀ ਗੱਲ ਕੀਤੀ ਉਹਨੇ, ਪਰ ਨਾਲ ਕਿਤੇ ਵੀ ਇਹ ਗੱਲ ਤਾਂ ਕੀਤੀ ਨਹੀਂ ਕਿ ਹਿੰਦੂਆਂ ਨੂੰ ਵੀ ਬੱਸਾਂ 'ਚੋਂ ਲਾਹ ਲਾ ਕੇ ਮਾਰਿਆ।
ਹੂੰ।
ਮੈਂ ਸਵਾਲ ਕੀਤਾ ਉਹਦੇ ਤੇ, ਮੈਂ ਕਿਹਾ ਵੀ ਇਹ ਵੀ ਕਰ ਦੇਣੀ ਸੀ। ਗੁਰੂ ਨਾਨਕ ਨੇ ਤਾਂ ਸਰਬੱਤ ਦੇ ਭਲੇ ਦੀ ਗੱਲ ਕੀਤੀ ਹੈ। ਉਹਨੇ ਨਾ ਹਿੰਦੂ, ਨਾ ਸਿੱਖ, ਨਾ ਮੁਸਲਮਾਨ, ਉਸ ਵੇਲੇ ਤਾਂ ਸਿੱਖ ਹੈ ਹੀ ਨਹੀਂ ਸੀ, ਉਹ ਤਾਂ ਖਾਲਸਾ ਦੀ ਸਿਰਜਣਾ ਤੋਂ ਬਾਅਦ ਬਣਿਆ।
ਹੂੰ।
ਉਹਨਾਂ ਨੇ ਕੀਤੀ ਨਹੀਂ ਹੈ। ਉਹ ਤਾਂ ਦੁਨੀਆ ਦੀ ਸਮਾਜ ਦੀ ਪੂਰੇ ਦੀ ਗੱਲ ਕਰਦੇ ਸੀ, ਬੁਰਾਈਆਂ ਹਟਾਉਣ ਦੀ ਗੱਲ ਕਰਦੇ ਸੀ। ਤੇ ਮੈਂ ਇਹ ਸਮਝਦਾ ਕਿ ਇਸ ਵੇਲੇ ਜੋ ਲੋਕ, ਚੰਦ ਲੋਕ ਗਲਤ ਦਿਸ਼ਾ ਦੇਣ ਦੀ ਕੋਸ਼ਿਸ਼ ਕਰ ਰਹੇ ਆ ਸਮਾਜ ਨੂੰ, ਉਹਨਾਂ ਨੂੰ ਵੀ ਰੋਕਣਾ ਜ਼ਰੂਰੀ ਹੈ। ਤੇ ਇਹਦੇ ਲਈ ਮੈਂ ਇੱਕ ਅੱਜ ਹੋਰ ਗੱਲ ਤੁਹਾਨੂੰ ਕਹਿ ਦਿੰਦਾ ਕਿ ਪੰਜਾਬ ਦੇ ਅੰਦਰ ਅਗਰ ਭਾਰਤੀ ਜਨਤਾ ਪਾਰਟੀ ਦਾ ਕੰਮ ਜਗ੍ਹਾ ਜਗ੍ਹਾ ਨਹੀਂ ਜਾਏਗਾ, ਤੇ ਇਸ ਚੀਜ਼ ਦੀ ਵੀ ਕੋਈ ਗਰੰਟੀ ਨਹੀਂ ਦੇ ਸਕਦਾ ਕਿ ਪੰਜਾਬ ਦੇਸ਼ ਦੀ ਮੁੱਖ ਧਾਰਾ ਨਾਲ ਜੁੜਿਆ ਰਹੇਗਾ, ਕਿਉਂਕਿ ਇਹ ਫੌਜ ਜਾਂ ਪੁਲਿਸ ਜਾਂ ਕੋਈ ਹੋਰ ਇਸ ਤਰ੍ਹਾਂ ਦੀਆਂ ਫੋਰਸਸ ਯੂਨਾਈਟਿਡ ਨਹੀਂ ਰੱਖ ਸਕਦੀਆਂ।
ਹੂੰ। ਜੀ।
ਯੂਨਾਈਟਿਡ ਤਾਂ ਉੱਥੋਂ ਦੇ ਲੋਕ ਰੱਖਦੇ ਆ।
ਹੂੰ।
ਜੇ ਪੰਜਾਬ ਦੇ ਅੰਦਰ ਦੁਨੀਆ 'ਚ ਜਿੱਥੇ ਵੀ ਆਤੰਕਵਾਦ ਪੈਦਾ ਹੋਇਆ, ਜੜ੍ਹ ਤੋਂ ਕਿਤੇ ਖਤਮ ਨਹੀਂ ਹੋਇਆ। ਜੇ ਹੋਇਆ ਤਾਂ ਪੰਜਾਬ 'ਚ ਹੋਇਆ।
ਜੀ। ਜੀ।
ਉਹ ਇੱਥੋਂ ਦੀ ਜਨਤਾ ਦੀ ਵਜ੍ਹਾ ਕਰਕੇ ਹੋਇਆ, ਇੱਥੋਂ ਦੇ ਲੋਕਾਂ ਦੀ ਵਜ੍ਹਾ ਕਰਕੇ ਹੋਇਆ। ਤੇ ਇਸ ਲਈ ਇੱਥੇ ਗੁਰੂਆਂ ਪੀਰਾਂ ਦੀ ਧਰਤੀ ਆ ਔਰ ਖਾਲਸਾ ਦਾ ਇਹ ਜਿਹੜਾ ਹੈਗਾ ਸਿਰਜਣਾ ਦਾ ਸਥਾਨ ਆ, ਤੇ ਇਸ ਕਰਕੇ ਹੋਇਆ। ਖਾਲਸਾ ਦੇਸ਼ ਭਗਤ ਆ, ਖਾਲਸਾ ਨੇ ਹਮੇਸ਼ਾ ਦੇਸ਼ ਦੀ ਸੇਵਾ ਕੀਤੀ ਹੈ, ਪਰ ਕੁਝ ਲੋਕ ਉਸ ਨੂੰ ਗਲਤ ਦਿਸ਼ਾ ਦੇਣ ਦੀ ਅੱਜ ਕੋਸ਼ਿਸ਼ ਕਰ ਰਹੇ ਆ, ਤੇ ਉਹਨਾਂ ਤੋਂ ਬਚਾਉਣ ਦੀ ਜ਼ਰੂਰਤ ਆ। ਉਹਦੇ ਲਈ ਭਾਰਤੀ ਜਨਤਾ ਪਾਰਟੀ ਹੀ ਇਹ ਕਰ ਸਕਦੀ ਹੈ, ਹੋਰ ਕੋਈ ਪੋਲੀਟੀਕਲ ਪਾਰਟੀ ਦੀ ਇੱਛਾ ਹੀ ਨਹੀਂ ਹੈ ਇਸ ਪਾਸੇ ਨੂੰ। ਔਰ ਕਾਂਗਰਸ ਦਾ ਤਾਂ ਕੀ ਅਸਰ ਹੋ ਗਿਆ, ਉਹ ਤੁਸੀਂ ਸਾਰੇ ਸਮਝਦੇ ਹੋ ਇਸ ਵੇਲੇ।
ਜੀ।
ਜਿਸ ਤਰ੍ਹਾਂ ਦੀਆਂ ਉਹ ਗੱਲਾਂ ਕਰਦੇ ਨੇ, ਤੁਸੀਂ ਇਹ ਦੇਖੋ, ਉਹ ਕਹਿੰਦੇ ਇੰਡੀਅਨ ਸਟੇਟ ਨਾਲ ਲੜਾਈ ਹੈ ਸਾਡੀ। ਬਾਕੀ ਗੱਲਾਂ ਤਾਂ ਕਰਦੇ ਨੇ, ਤੁਸੀਂ ਆਪੋਜੀਸ਼ਨ ਲੀਡਰ ਹੋ। ਅਟਲ ਜੀ ਆਪੋਜੀਸ਼ਨ ਲੀਡਰ ਸੀਗੇ, ਉਹਨਾਂ ਨੂੰ ਯੂ ਐਨ ਓ 'ਚ ਭੇਜਿਆ। ਉਸ ਵੇਲੇ ਕਾਂਗਰਸ ਦੀ ਸਰਕਾਰ ਸੀ, ਉਹਨਾਂ ਨੇ ਭੇਜਿਆ। ਉੱਥੇ ਜਾ ਕੇ ਉਹਨਾਂ ਨੇ ਪੂਰੀ ਤਨਦੇਹੀ ਨਾਲ ਔਰ ਪੂਰੇ ਸਟਰੋਂਗਲੀ ਆਪਣੇ ਪ੍ਰਧਾਨ ਮੰਤਰੀ ਦਾ, ਆਪਣੀ ਸਰਕਾਰ ਦਾ ਔਰ ਆਪਣੇ ਦੇਸ਼ ਦਾ ਪੱਖ ਰੱਖਿਆ। ਜਦੋਂ ਉਹ ਵਾਪਸ ਆਏ ਤਾਂ ਸਾਡੀ ਪਾਰਟੀ ਦੇ ਲੋਕਾਂ ਨੇ ਵੀ ਕਿਹਾ ਕਿ ਅਟਲ ਜੀ, ਉਹ ਆਪੋਜੀਸ਼ਨ ਲੀਡਰ ਸੀਗੇ ਉਸ ਵੇਲੇ, ਕਿ ਤੁਸੀਂ ਇਹ ਕੀ ਕੀਤਾ, ਆਪਾਂ ਤਾਂ ਇਹਨਾਂ ਦਾ ਵਿਰੋਧ ਕਰਨਾ। ਉਹ ਕਹਿੰਦੇ ਵਿਰੋਧ ਕਰਨਾ ਦੇਸ਼ ਦੀ ਪਾਰਲੀਮੈਂਟ 'ਚ ਕਰਾਂਗੇ, ਇੱਥੇ ਸਾਡੇ ਕੋਲ ਅਲੱਗ-ਅਲੱਗ ਸਥਾਨ ਹੈਗੇ ਆ, ਇਹਨਾਂ ਦੀਆਂ ਗਲਤ ਗੱਲਾਂ ਦਾ ਵਿਰੋਧ ਕਰਾਂਗੇ, ਪਰ ਅਸੀਂ ਇਹ ਵਿਰੋਧ ਨਹੀਂ ਕਰਨਾ ਕਿ ਆਪਦੇ ਦੇਸ਼ ਦਾ ਹੀ ਬਾਹਰ ਜਾ ਕੇ ਵਿਰੋਧ ਕਰੀਏ। ਪ੍ਰਧਾਨ ਮੰਤਰੀ ਜਿਹੜਾ ਹੁੰਦਾ ਉਹ ਦੇਸ਼ ਦਾ ਨੁਮਾਇੰਦਾ ਹੁੰਦਾ।